ਅੱਜ ਅਸੀਂ ਆਏ ਹਾਂ ਜੀ ਵਾਕ ਸਿਨੇਮਾ, ਫਿਲਮ ਲੱਗੀ ਸੀ ਅਰਦਾਸ, ਤੇ ਅਸੀਂ ਆਖਿਆ ਵੀ ਅਰਦਾਸ ਫਿਲਮ ਅੱਜ ਵੇਖ ਕੇ ਆਉਂਦੇ ਹਾਂ। ਚਲੀਏ, ਆ ਜਾਓ ਅੰਦਰ। ਇਹ ਬੱਚਿਆਂ ਦਾ ਪਲੇ ਏਰੀਆ ਬਣਾਇਆ ਤੇ ਜੇ ਬੱਚਿਆਂ ਨੇ ਖੇਡਣਾ ਹੋਵੇ ਤੇ ਇੱਥੇ ਆਪਣਾ ਆਰਾਮ ਨਾਲ ਖੇਡ ਸਕਦੇ ਆ। ਛੋਟੇ ਛੋਟੇ ਬੱਚਿਆਂ ਦੇ ਈਵੈਂਟਸ ਵਗੈਰਾ ਵੀ ਕਰਦੇ ਰਹਿੰਦੇ ਆ ਇੱਥੇ। ਤੇ ਇਹ ਆ ਵੀ ਮਾਪੇ ਆਪਣਾ ਫਿਲਮ ਫੁਲਮ ਵੇਖ ਲੈਣ ਤੇ ਨਿਆਣੇ ਇੱਥੇ ਖੇਡਦੇ ਰਹਿੰਦੇ ਆ, ਟਾਈਮ ਪਾਸ ਵਧੀਆ ਹੋ ਜਾਂਦਾ ਨਿਆਣਿਆਂ ਦਾ। ਤੇ ਆਜੋ ਬਹਿੰਦੇ ਹਾਂ ਹੁਣ ਅੰਦਰ ਤੇ ਦੇਖਦੇ ਹਾਂ ਫਿਲਮ। ਇਹ ਇੰਟਰਵਲ ਹੋਇਆ ਸੀ ਤੇ ਥੋੜ੍ਹੀ ਜਿਹੀ ਬ੍ਰੇਕ ਲੈ ਕੇ ਅਸੀਂ ਹੁਣ ਫੇਰ ਅੰਦਰ ਨੂੰ।
जो हम बोल नहीं पाते। डायमंड बोलता। Yeah, we'll miss you.
Film ਬਹੁਤ ਵਧੀਆ ਲੱਗੀ ਤੇ ਹੁਣ ਚੱਲਦੇ ਆਪਾਂ ਬਾਹਰ ਨੂੰ। ਸਮਰ, ਕਿਵੇਂ ਲੱਗੀ ਅਰਦਾਸ ਫਿਲਮ? ਸਮਰ, ਕਿੱਦਾਂ ਲੱਗੀ?
ਵਧੀਆ ਵਧੀਆ।
ਵਧੀਆ ਏ। ਅਗਮ, ਤੈਨੂੰ ਕਿੱਦਾਂ ਲੱਗੀ? ਗੁੱਡ। ਰੋਇਆ ਕਿ ਨਹੀਂ ਰੋਇਆ ਮਾੜਾ ਮੋਟਾ? ਅਰਦਾਸ ਫਿਲਮ 'ਚ ਮੋਸਟਲੀ ਜਿਹੜੇ ਸਾਰੇ ਸੀਨ ਇਹ ਇਮੋਸ਼ਨਲ ਹੈਗੇ ਆ ਤੇ ਬਾਹਲਾ ਹੀ ਇਹ ਆ ਵੀ ਗਏ ਤਾਂ ਅਸੀਂ ਐਂਟਰਟੇਨਮੈਂਟ ਵਾਸਤੇ, ਪਰ ਇਹ ਵੀ ਅੰਦਰ ਜਾ ਕੇ ਰੋ ਰਾ ਕੇ ਬਾਹਰ ਆ ਗਏ ਆਪਾਂ। ਕਿ ਨਹੀਂ ਸਮਰ? ਸਮਰ ਤਾਂ ਨਹੀਂ ਰੋਇਆ।
ਸਾਡਾ ਅਗਮ ਵੀ ਰੋ ਗਿਆ।
ਅਗਮ ਤਾਂ ਇਕੱਲਾ ਪੌਪਕਾਰਨ ਹੀ ਬਸ ਖਾ ਕੇ ਆਇਆ ਉੱਥੋਂ।
ਨਹੀਂ, ਅਗਮ ਰੋਇਆ ਵੀ।
ਰੋਇਆ ਵੀ। ਇਹ ਹੈ ਜੀ ਦੇਰਾ ਸਿਟੀ ਸੈਂਟਰ, ਬਹੁਤ ਹੀ ਸੋਹਣਾ ਮਾਲ ਆ ਤੇ ਇਹ ਦੁਬਈ ਦੇ ਸੈਂਟਰ 'ਚ ਹੀ ਆ। ਇਹ ਬੱਚਿਆਂ ਦੇ ਲੈਣੇ ਸੀ ਸ਼ੂਜ਼ ਤੇ ਇੱਥੋਂ ਨਹੀਂ ਮਿਲੇ, ਹੁਣ ਆਪਾਂ ਚੱਲੇ ਆ ਜੀ ਆਊਟਲੈਟ ਮਾਲ। ਲਓ ਜੀ, ਪਹੁੰਚ ਗਏ ਆ ਜੀ ਆਊਟਲੈਟ ਮਾਲ ਤੇ ਇਹ ਲਗਭਗ ਤੇਈ ਕੁ ਕਿਲੋਮੀਟਰ ਬਾਹਰ-ਬਾਹਰ ਪੈਂਦਾ ਦੁਬਈ ਦੇ। ਕਾਫੀ ਖੁੱਲ੍ਹਾ ਮਾਲ ਆ, ਲਗਭਗ ਹਰ ਤਰ੍ਹਾਂ ਦੇ ਬ੍ਰਾਂਡਡ ਸ਼ੋਰੂਮ ਵਗੈਰਾ ਇੱਥੇ ਹੈਗੇ ਆ। ਤੇ ਮੇਨ ਖਾਸੀਅਤ ਇੱਥੋਂ ਦੀ ਇਹ ਆ ਵੀ ਇਹ ਮੇਨ ਦੁਬਈ ਨਾਲੋਂ ਇੱਥੇ ਆਫਰਸ ਵਗੈਰਾ ਵੀ ਜ਼ਿਆਦਾ ਰਹਿੰਦੀਆਂ ਤੇ ਥੋੜ੍ਹਾ ਸਮਾਨ ਜਿਹੜਾ ਵਾ ਉੱਥੋਂ ਨਾਲੋਂ ਇੱਥੇ ਸਸਤਾ ਪੈਂਦਾ।
ਕਲਰਿੰਗ ਹੈ।
ਸੇਬ ਹੈ?
ਹਾਂ।
ਨਹੀਂ, ਸੇਬ ਨਹੀਂ।
ਨਿਊਜ਼ੀਲੈਂਡ ਦੇ ਆ।
ਹਾਂ।
ਇਹ ਹੈ ਜੀ ਆਊਟਲੈਟ ਮਾਲ, ਬਹੁਤ ਸੋਹਣਾ। ਇੱਧਰਲਾ ਪੋਰਸ਼ਨ ਇਹਨਾਂ ਨੇ ਨਵਾਂ ਹੀ ਬਣਾਇਆ। ਇਹ ਦੁਬਈ ਦੇ ਮਾਲਾਂ ਦੀ ਜਿਹੜੀ ਸਭ ਤੋਂ ਮੇਨ ਚੀਜ਼ ਹੈ ਵੀ ਇਹਨਾਂ ਦੀ ਲਿਸ਼ਕ ਪੁਸ਼ਕ ਬਹੁਤ ਜ਼ਿਆਦਾ ਐ, ਫਰਸ਼ ਮਤਲਬ ਲਿਸ਼ਕਦੇ ਹੋਣਗੇ ਜਿੱਦਾਂ ਨਵੇਂ ਬਣੇ ਆ ਸਾਰਾ ਕੁਛ। ਬਹੁਤ ਸੋਹਣੀ ਜੁੱਤੀ ਬਣਾਈ ਹੈ। ਐਸ ਜੇ ਪੀ ਜੈਸਿਕਾ ਪਾਰਕਰ ਹੈ, ਨਹੀਂ, ਸਾਰਾ ਜੈਸਿਕਾ ਪਾਰਕਰ। ਮੈਂ ਸ਼ਾਰਜਾ ਪੜਨ ਡਿਆ ਇਹਨੂੰ। ਬਹੁਤ ਸੋਹਣਾ ਫੁੱਲਾਂ ਦੇ ਨਾਲ ਗੁਲਾਬੀ ਫੁੱਲ ਆ, ਕਿੰਨੀ ਪਿਆਰੀ ਲੱਗਣ ਡਈ ਹੈ। ਵਾਓ, ਪੇਂਟਿੰਗ ਬਹੁਤ ਸੋਹਣੀ। ਕਿੰਨੀਆਂ ਸੋਹਣੀਆਂ ਜੁੱਤੀਆਂ ਮੋਟੋ ਹੈ, ਕਲਰ ਕਿੰਨੇ ਸੋਹਣੇ ਵੇ, ਸਜਾਈਆਂ ਬੜੀਆਂ ਪਿਆਰੀਆਂ।
ਤੇ ਰੇਟ ਵੇਖਿਆ ਤੇ ਇਹਦਾ ਪੈਂਤੀ ਪੈਂਤੀ ਹਜ਼ਾਰ ਇੰਡੀਆ ਦਾ। ਮੇਨਲੀ ਜਿਹੜਾ ਮਾਲ ਹੈ, ਸਪੈਸ਼ਲੀ ਬ੍ਰਾਂਡ ਜਿੰਨੇ ਵੀ ਹੈਗੇ ਆ, ਸਾਰੇ ਇੱਥੇ ਅਵੇਲੇਬਲ ਆ। ਤੇ ਜੇ ਕਿਸੇ ਨੇ ਕੁਝ ਖਰੀਦਣ ਆਉਣਾ ਤੇ ਇੱਥੇ ਜ਼ਰੂਰ ਆਵੇ। ਵੈਸੇ ਸਿੱਧਾ ਬੱਸ ਦੇ ਰਸਤੇ ਨਹੀਂ ਆ ਸਕਦਾ ਕੋਈ ਵੀ, ਬਟ ਇਹ ਆ ਵੀ ਕੋਈ ਪ੍ਰਾਈਵੇਟ ਕਾਰ ਜਾਂ ਟੈਕਸੀ ਲੈ ਕੇ ਇੱਥੇ ਆ ਸਕਦਾ। ਤੇ ਆਹ ਕੁਛ ਚਾਈਨੀਜ਼ ਕੈਰੈਕਟਰਸ ਹੈਗੇ ਕਾਰਟੂਨਸ ਦੇ, ਤੇ ਮੇਨਲੀ ਫੋਟੋ ਫਾਟੋਆਂ ਖਿਚਾ ਰਹੇ ਆ ਬੱਚਿਆਂ ਦੇ ਨਾਲ ਡਰੈਸਸ ਵਗੈਰਾ ਪਵਾ ਕੇ। ਤੇ ਅੱਗੇ ਜਾ ਕੇ ਪਤਾ ਲੱਗਾ ਵੀ ਇਹ ਕੋਈ ਫੈਸਟੀਵਲ ਮਨਾ ਰਹੇ ਆ ਚਾਈਨਾ ਵਾਲੇ, ਤੇ ਇਹਨਾਂ ਦਾ ਕੋਈ ਪੱਤਝੜ ਦੇ ਸਮੇਂ ਦੇ ਵਿੱਚ ਮੌਸਮ ਫੈਸਟੀਵਲ ਹੁੰਦਾ ਵਾ ਤੇ ਉਹਨੂੰ ਸੈਲੀਬ੍ਰੇਟ ਕਰ ਰਹੇ ਆ। ਮੋਸਟਲੀ ਚਾਰ ਚੁਫੇਰੇ ਇਹਨਾਂ ਨੇ ਕਾਰਟੂਨਸ ਦੀਆਂ ਜਿਹੜੀਆਂ ਸ਼ਾਪਸ ਖੋਲ੍ਹੀਆਂ ਹੋਈਆਂ ਵਾ, ਤੇ ਨਿੱਕੇ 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 ਤੋਂ ਲੈ ਕੇ ਤੇ ਵੱਡੇ ਵੱਡੇ ਖਿਡੌਣੇ ਜਿਹੜੇ ਆ ਕਾਰਟੂਨ ਵਾਲੇ, ਉਹ ਇੱਥੇ ਵੇਚਣ ਲਾਏ ਹੋਏ ਆ। ਇਹ ਸਾਰੇ ਰੋਬੋਟਿਕ ਮਾਡਲਸ ਆ, ਟਰਾਂਸਫਾਰਮਰ ਇਹ ਸਾਰੇ। ਆਹ ਟਰਾਂਸਫਾਰਮਰ ਦੇ ਹੋਰ ਥੋੜ੍ਹੇ ਜਿਹੇ ਮਾਡਲ ਆ, ਵੇਖੋ, ਬਹੁਤ ਵਧੀਆ ਲੱਗਣ ਡਏ ਆ। ਇਹ ਆ ਵੀ ਖਿਡੌਣਿਆਂ ਦੇ ਵਿੱਚ ਵੀ ਚੀਨ ਜਾਪਾਨ ਨੂੰ ਮਤਲਬ ਕੋਈ ਬੰਦਾ ਮਾਤ ਨਹੀਂ ਪਾ ਸਕਦਾ। ਇਹ ਹੋਰ ਵੀ ਥੋੜ੍ਹੇ ਛੋਟੇ ਛੋਟੇ ਟੋਇਜ਼ ਜ਼ਿਆਦਾ ਹੀ ਨਿੱਕੇ ਨਿੱਕੇ ਜਿਹੇ ਆ। ਆਹ ਮੈਨੂੰ ਤਾਂ ਸਭ ਤੋਂ ਵਧੀਆ ਚੀਜ਼ ਆਹ ਲੱਗੀ ਆ, ਡਰੈਗਨ ਜਿਹੜੇ ਆ, ਬੜੇ ਸੋਹਣੇ ਕਲਰਫੁੱਲ, ਰੰਗ ਬੜੇ ਪਿਆਰੇ ਸਾਰਿਆਂ ਦੇ, ਤੇ ਫਲੈਕਸੀਬਲ ਜੇ, ਤੇ ਹੱਥ ਲਾਉਂਦੇ ਆ ਲੱਗਦਾ ਵੀ ਇਹਨਾਂ ਨੇ ਟੁੱਟ ਜਾਣਾ। ਅਸੀਂ ਲੱਭ ਰਹੇ ਹਾਂ ਸ਼ੂਜ਼, ਨਿੱਕੇ ਦੇ ਸ਼ੂਜ਼ ਤਾਂ ਲੱਭ ਗਏ ਆ ਤੇ ਹੁਣ ਵੱਡੇ ਦੇ ਲੈਣ ਚੱਲੇ ਆ। ਵੱਡਾ ਭਾਊ ਸਾਡਾ ਹੁਣ ਨਾ ਨਿਆਣਿਆਂ 'ਚ ਰਿਹਾ ਤੇ ਨਾ ਜੇ ਸਿਆਣਿਆਂ 'ਚ, ਵਿੱਚ ਵਿਚਾਲੇ ਉਹਦੇ ਸ਼ੂਜ਼ ਥੋੜ੍ਹੇ ਲੱਭਣ 'ਚ ਟਾਈਮ ਲੱਗਦਾ ਆਪਾਂ ਨੂੰ, ਉਹਨਾਂ ਸਾਈਜ਼ ਨਹੀਂ ਲੱਭਦਾ।
ਸੱਚੀ ਗੱਲ, ਸਾਈਜ਼ ਨਹੀਂ ਮਿਲਦਾ।
ਤੇ ਇੱਧਰ ਹੈਗਾ ਇੱਕ ਵੱਡਾ ਐਡੀਡਾਸ ਰੀਬੋਕ ਵਾਲਿਆਂ ਦਾ ਸ਼ੋਰੂਮ, ਤੇ ਅੱਗੇ ਜਾ ਕੇ ਵੇਖ ਕੇ ਆਉਂਦੇ ਆਪਾਂ। ਇਹ ਵੀ ਜਾਈਦਾ ਤੇ ਚੀਜ਼ ਲੱਭਣ ਵਾਸਤੇ ਆ, ਤੇ ਰਾਹ ਦੇ ਵਿੱਚ ਇਹਨਾਂ ਕੋਈ ਨਾ ਕੋਈ ਪੰਗਾ ਨਵਾਂ ਛੇੜਿਆ ਹੁੰਦਾ। ਹੁਣ ਆਹ ਨਵੀਂ ਇੱਕ ਕੋਈ ਕਾਰ ਰੇਸ ਆ, ਤੇ ਨਿਆਣਿਆਂ ਦੇ ਵੀ ਕਾਰ ਰੇਸ ਵੇਖਣੀ ਆ। ਇਹ ਲੱਗਿਆ ਜੀ ਰੇਸ ਸਟਾਰਟ ਕਰਨ, ਤੇ ਆਹ ਨਿੱਕੀਆਂ ਨਿੱਕੀਆਂ ਕਾਰਾਂ ਜਿਹੀਆਂ ਭੱਜਣਗੀਆਂ ਹੁਣ। ਸਪੀਡ ਬਹੁਤ ਤੇਜ਼ ਹੈ ਇਹਨਾਂ ਦੀ, ਤੇ ਕੈਮਰੇ ਨੂੰ ਜਦੋਂ ਕੁਝ ਘੁਮਾਈਦਾ ਉਦੋਂ ਨੂੰ ਗਾਂਹ ਲੰਘ ਜਾਂਦੀਆਂ, ਤੇ ਮਿੰਟੋ ਮਿੰਟੀ ਰੇਸ ਵੀ ਖਤਮ ਹੋ ਗਈ ਇਹਨਾਂ ਦੀ। ਤੇ ਨਿਆਣੇ ਵੀ ਅੱਕੇ ਪਏ ਆ ਤੇ ਡੱਬਿਆਂ ਨਾਲ ਖੇਡੀ ਜਾਂਦੇ ਆ। ਤੇ ਫਾਈਨਲੀ ਸਾਨੂੰ ਵੀ ਮਿਲ ਗਏ ਸ਼ੂਜ਼ ਇਹਦੇ, ਤੇ ਹੁਣ ਆਪਾਂ ਖਰੀਦ ਕੇ ਤੇ ਆਪਾਂ ਚੱਲਦੇ ਆਂ ਬਾਹਰ ਨੂੰ। ਹਾਂਜੀ, ਅੱਜ ਦੇ ਵੀਡੀਓ ਦੀ ਕਰਦੇ ਹਾਂ ਇੱਥੇ ਸਮਾਪਤੀ, ਫਿਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।
ਬਾਏ। ਸਤਿ ਸ਼੍ਰੀ ਅਕਾਲ।